ਨੇ ਕੌਮ ਦੀ ਵਿਗੜੀ ਹੋਈ ਬਣਾਈ, ਜਿਨ੍ਹਾਂ ਨੇ ਅਫਗਾਨਿਸਤਾਨ ਤੋਂ ਲੈ ਕੇ ਜਮਨਾ ਤੱਕ ਘੋੜਿਆਂ ਦੀਆਂ ਸੁੰਮਾਂ ਤੇ, ਘੋੜਿਆਂ ਦੀਆਂ ਕਾਠੀਆਂ ਤੇ ਰਹਿ ਕੇ ਇਸ ਧਰਤੀ ਨੂੰ ਗਾਹਿਆ। ਮੈਂ ਬੇਨਤੀ ਕਰਾਂਗਾ, ਅੱਜ ਦੇ ਇਸ ਮਹਾਨ ਦਿੱਲੀ ਫਤਿਹ ਦਿਵਸ ਸਮਾਗਮ ਵਿੱਚ ਹੁਣ ਤੱਕ ਆਪ ਜੀ ਨੂੰ ਸਤਿਕਾਰਯੋਗ ਭਾਈ ਸਾਹਿਬ ਭਾਈ ਸ਼ੁਭਦੀਪ ਸਿੰਘ ਜੀ, ਹਜ਼ੂਰੀ ਰਾਗੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਧੰਨ ਗੁਰੂ ਰਾਮਦਾਸ ਜੀ ਦੇ ਲਾਡਲੇ, ਬੜੀ ਨਜ਼ਰੇ ਰਹਿਮਤ ਹੈ, ਸਾਹਿਬ ਕਮਾਲ ਕਲਗੀਧਰ ਪਾਤਸ਼ਾਹ ਜੀ ਦੀ ਪਾਵਨ ਬਾਣੀ ਦਾ ਗਾਇਨ ਕੀਤਾ। ਕਿਉਂਕਿ ਫਤਿਹ ਦਿਵਸ ਹੈ, ਸ਼ੁਕਰਗੁਜ਼ਾਰ ਹਾਂ, ਧੰਨਵਾਦ ਕਰਦਾ ਹਾਂ। ਸੰਗਤ ਵਿੱਚ ਥੋੜ੍ਹਾ ਸਮਾਂ ਪਹਿਲਾਂ ਸਿੱਖ ਕੌਮ ਦੀ ਬੜੀ ਸਤਿਕਾਰਤ ਹਸਤੀ ਸਤਿਕਾਰਯੋਗ ਸਿੰਘ ਸਾਹਿਬ ਸ਼੍ਰੋਮਣੀ ਪੰਥ ਰਤਨ, ਸ਼੍ਰੋਮਣੀ ਸੇਵਾ ਰਤਨ ਜਥੇਦਾਰ ਬਾਬਾ ਬਲਵੀਰ ਸਿੰਘ ਜੀ, ਮੁਖੀ ਪੰਥ ਅਕਾਲੀ ਬੁੱਢਾ ਦਲ 96 ਕਰੋੜੀ, ਔਰ ਉਹਨਾਂ ਦੇ ਨਾਲ ਹੀ ਉਸੇ ਸਮੇਂ ਹੀ ਸਟੇਜ ਤੇ ਹਾਜ਼ਰ ਹੋਏ ਜਥੇਦਾਰ ਬਾਬਾ ਬਲਜੀਤ ਸਿੰਘ ਜੀ ਦਾਦੂਵਾਲ, ਅੰਤਰਰਾਸ਼ਟਰੀ ਪ੍ਰਚਾਰਕ ਨੇ ਔਰ ਚੇਅਰਮੈਨ ਨੇ ਹਰਿਆਣਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਔਰ ਬਹੁਤ ਵਧੀਆ ਬੁਲਾਰੇ ਨੇ, ਬੜੀ ਨਜ਼ਰੇ ਰਹਿਮਤ ਹੈ ਸਤਿਗੁਰੂ ਦੀ। ਜਿਸ ਦੀਵਾਨ ਵਿੱਚ ਜਾਂਦੇ ਨੇ, ਸਤਿਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਕੇ ਆਉਂਦੇ ਨੇ ਦੇਸ਼ ਦੁਨੀਆ ਵਿੱਚ। ਇੱਕ ਹੋਰ ਬੜੀ ਪਿਆਰੀ ਹਸਤੀ ਜਥੇਦਾਰ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਜਿਨ੍ਹਾਂ ਨੂੰ ਸਤਿਗੁਰੂ ਨੇ ਕਾਰ ਸੇਵਾ ਦੇ ਖੇਤਰ ਵਿੱਚ ਵੱਡਾ ਨਾਮਣਾ ਦਿੱਤਾ। ਬਹੁਤ ਵੱਡੀਆਂ ਸੇਵਾਵਾਂ ਉਹਨਾਂ ਨੇ ਆਪਣੇ ਜੀਵਨ ਕਾਲ ਵਿੱਚ ਹੁਣ ਤੱਕ ਨਿਭਾਈਆਂ ਨੇ ਔਰ ਹਰ ਸੇਵਾ ਨੂੰ ਚਾਅ ਤੇ ਖੁਸ਼ੀ ਤੇ ਉਮਾਹ ਨਾਲ ਨਿਭਾਉਂਦੇ ਨੇ।